ਅੱਤ ਖੁਦਾ ਦਾ ਵੈਰ ਐਦਾਂ ਸਾਡੇ ਨਾਲ ਹੋਇਆ ਵਾ ਸਾਡੇ ਨਾਲ ਪਤਾ ਨਹੀਂ ਕੀ ਰੱਬ ਨੇ ਵੈਰ ਕੱਢਿਆ ਵਾ ਜਿਹੜਾ ਅਜੀ ਪਹਿਨ ਨੂੰ 40 ਸਾਲ ਤੋਂ ਪਹਿਲਾਂ ਜਿਹੜਾ ਵਿਧਵਾ ਕਰ ਦਿੱਤਾ ਉਹ ਸਿੱਕਮ ਦੇ ਆਸਾਮ ਦੇ ਵਿੱਚ ਜੁੜੀ ਕਰਦੇ ਉਹ ਕਹ ਰਹੀ ਹੂ ਕਿ ਮੈਂ ਆ ਕੇ ਬਦਲੀ ਮੇਰੀ ਹੋਣ ਵਾਲੀ ਆ ਇੱਧਰ ਆ ਜਾਣਾ ਵਾ ਇੱਧਰ ਆਉਂਦੇ ਆਉਂਦੇ ਫਿਰ ਤੁਹਾਨੂੰ ਕੱਲ ਅਸੀਂ ਮੈਂ ਜਲੰਧਰ ਗਿਆ ਕੱਲੋ ਦੀਦੀ ਦਾ ਫੋਨ ਆਇਆ ਵਾ ਭਾਜੀ ਹੁਣਾਂ ਫੋਨ ਕੀਤਾ ਵਾ ਕਿ ਇਦਾਂ ਕਰਕੇ ਹੋ ਗਿਆ ਆਦੀ ਮੰਮੀ ਨੂੰ ਫੋਨ ਕੀਤਾ ਤੇ ਅੱਜ ਸ਼ਾਮ ਨੂੰ ਫੋਨ ਆਇਆ ਕਿ ਕੁਝ ਹੋ ਗਿਆ ਇਦਾਂ ਕਰ ਉਹ ਪਤਾ ਲੱਗੂਗਾ ਜਦੋਂ ਆਵਾਂਗੇ ਫੇਰ ਹੀ ਪਤਾ ਲੱਗੂ ਪਰੰਤੂ ਪਫਲ ਮਸੀਹ ਨੂੰ ਲੱਗਦਾ ਪ੍ਰਾਥ ਸੋਟਾ ਮਸੂਮਤਾਂ ਦੇਖਾਂ ਉਹ ਸਿੱਕਮ ਦੇ ਆਸਾਮ ਦੇ ਵਿੱਚ ਡਿਊਟੀ ਕਰ ਰਿਹਾ ਉਹ ਕਹਿ ਰਿਹਾ ਕਿ ਮੈਂ ਆ ਕੇ ਬਦਲੀ ਮੇਰੀ ਹੋਣ ਵਾਲੀ ਆ ਮੈਂ ਇੱਧਰ ਆ ਜਾਣਾ ਇੱਧਰ ਆਉਂਦੇ ਆਉਂਦੇ ਫਿਰ ਸਾਨੂੰ ਕੱਲ ਅਸੀਂ ਮੈਂ ਜਲੰਧਰ ਗਿਆ ਕੱਲੋ ਦੀਦੀ ਦਾ ਫੋਨ ਆਇਆ ਬਾ ਪਾਜੀ ਹੁਣਾਂ ਫੋਨ ਕੀਤਾ ਵਾ ਕਿ ਇਦਾਂ ਕਰਕੇ ਹੋ ਗਿਆ ਆਦੀ ਮੰਮੀ ਨੂੰ ਫੋਨ ਕੀਤਾ ਵਾ ਮੰਮੀ ਨੂੰ ਅਹੀਂ ਦੋਵੇਂ ਭਰਾ ਮੈਂ ਦੱਸਾਂ ਵੀ ਆਪਾਂ ਗੱਡੀ 'ਚ ਆਪਾਂ ਮੰਮੀ ਦੇ ਹੱਥੀ ਪੈ ਗਏ ਵੀ ਦੂਗੇ ਕਿਦਾਂ ਦੀ ਗੱਲ ਕਹਿਣ ਦੀ ਆ ਸਾਡੇ ਭਾਜੀ ਜਲੋ ਫਿਰ ਅਹੀਂ ਕਨਫਰਮ ਜਦੋਂ ਭਾਜੀ ਉਹਨਾਂ ਨੂੰ ਫੋਨ ਕੀਤਾ ਸਾਰੇ ਨੂੰ ਫੋਨ ਕੀਤਾ ਫਿਰ ਅਹੀਂ ਰਾਤ ਦੀ ਗੱਲ ਦੌੜੇ ਆਏ ਅਹੀਂ ਕੱਲ ਰਾਤ ਦੇ ਸਾਰੇ ਇੱਕ ਇੱਥੇ ਹੀ ਆ ਤੇ ਆਪਣੀ ਭੈਣ ਨੂੰ ਜਿਹੜੀ ਤਸੱਲੀ ਦੇਣਦੇ ਆ ਪਰ ਤੁਹਾਨੂੰ ਪਤਾ ਸਾਡੀ ਜਿਹੜੀ ਭਨੇਵੀ ਉਹਨੂੰ ਦੰਦਰ ਪੈ ਗਈ ਉਹਦੇ ਜਾ ਕੇ ਕਮਜ਼ੋਰੀ ਵੀ ਵੀ ਘਟ ਗਿਆ ਸਾਰਾ ਉਹਨੂੰ ਰਾਤੇ ਹਸਪਤਾਲੋਂ 11 ਵਜੇ ਭਾਜੀ ਵੈਬਲ ਨਹੀਂ ਖੜਿਆ ਫਿਰ ਅਹੀਂ ਜਾ ਕੇ ਨਾਲ ਲੈ ਕੇ ਆਏ ਜਿਹੜੀ ਵੱਡੀ ਬੇਟੀ ਆ ਉਹ ਵੀ ਵਿਚਾਰੀ ਲੁੰਦੀ ਆਉਂਦੀ ਹੀ ਉਹਨੂੰ ਹੀ ਉੱਧਰ ਬਿਮਾਰ ਪਈ ਉੱਧਰ ਇੱਧਰ ਉੱਧਰ ਇਹਨਾਂ ਦੇ ਘਰਾਂ 'ਚ ਰੱਖਿਆ ਇੱਧਰ ਅਸੀਂ ਡਰ ਜਿਲੇ 19 ਦੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜਿਨੂੰ ਕਹਿੰਦੇ ਅਤ ਖੁਦਾ ਦਾ ਵੈਰ ਐਦਾਂ ਸਾਡੇ ਨਾਲ ਹੋਇਆ ਵਾ ਸਾਡੇ ਨਾਲ ਪਤਾ ਨਹੀਂ ਕੀ ਰੱਬ ਨੇ ਵੈਰ ਕੱਢਿਆ ਵਾ ਜਿਹੜਾ ਸਾਡੀ ਪੈਨ ਨੂੰ 40 ਸਾਲ ਤੋਂ ਪਹਿਲਾਂ ਹੀ ਜਿਹੜਾ ਵਿਧਵਾ ਕਰ ਦਿੱਤਾ ਤੇ ਸ਼ਮਮੀ ਨੂੰ ਆ ਕੇ ਕੁਸ਼ ਹੋ ਗਿਆ ਐਦਾਂ ਕਰਕੇ ਹੋਰ ਪਤਾ ਲੱਗੂਗਾ ਜਦੋਂ ਆਵਾਂਗੇ ਫੇਰ ਹੀ ਕੁਝ ਪਤਾ ਲੱਗੂ ਜੀ ਜੀ ਤਰਫੋਂ ਅਸੀਕ ਨੂੰ ਸ਼ਸ਼ਾਮ ਦੇ ਸ਼ਸ਼ਾਮ ਆਹ ਸਭ ਤੋਂ ਜੀ ਪਹਰੇ ਤਾਨੂੰ ਕਿਨਾਂ ਦਾ ਫੋਨ ਆਇਆ ਜੇ ਸੀਓ ਸਾਹਿਬ ਨੂੰ ਜੀ ਸ਼ਸ਼ਾਮ ਆ ਆਪਕੋ ਤੁਮਨੇ ਕੋਈ ਵੀ ਦਾਅਰੇ ਸੁਝੇ ਰਹੇ ਹਸੇ ਗਰੀ ਕਦਮ ਚੱਲ ਰਹੇ ਨੇ ਜੀ ਜੀ ਤੇ ਚਾਰ ਪੰਜ ਦਿਨ ਪਹਿਲੋ ਹੀ ਗੱਲ ਹੋਈ ਸੀ ਪਰ ਆਨ ਵਾਲਾ ਕਹਿੰਦੇ ਸੀ ਨਹੀਂ ਨਹੀਂ ਕੋਈ ਗੱਲ ਨਹੀਂ ਸਿਰਫ ਉਹ ਮੈਨੂੰ ਕਹਿਣ ਲਈ ਇਹ ਜੀ ਦਾ ਫੋਨ ਆ ਰਿਹਾ ਕੀ ਕਹਿੰਦੇ ਆਪਣੀ ਦੁਕਾਨ ਵੱਡੀ ਕਰ ਮੈਂ ਤੁਹਾਨੂੰ ਪੈਸੇ ਪਾਉਣਾ ਤੁਹਾਨੂੰ ਦਾ ਪਾਟੇ ਚਰੀ ਤਦੋਂ ਲੈ ਆ ਜਾਣਾ ਪਰ ਸਰਸੋਂ ਆਏਗਾ ਸਿਰ 10 ਦਿਨ ਨੇ ਮੇਰੇ ਜੀਜਾ ਜੀ ਸਨ